ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ 4:30 ਹੋ ਗਏ। ਅੱਜ ਲੱਗਿਆ ਆਪਾਂ ਵੀਡੀਓ ਸ਼ੁਰੂ ਕਰਨਾ ਇਸ ਟਾਈਮ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਲਓ ਜੀ, ਭੈਣ ਨੂੰ ਮਿਲੋ। ਭੈਣ ਹੁਣ ਉੱਠੀ ਆ ਤੇ
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਭੈਣ ਭਰਾਵਾਂ ਨੂੰ।
ਸੁੱਤੀ ਉੱਠੀ ਆ ਤੇ ਉਵੇਂ ਪਤਾ ਲੱਗਦਾ ਫੇਸ ਤੋਂ ਵੀ ਹੁਣ ਉੱਠੀ ਆ।
ਨੀਂਦ ਆ ਗਈ ਸੀਗੀ ਮੈਨੂੰ।
ਤੇ ਬਸ ਜੀ, ਅੱਜ ਕਹਿੰਦੇ ਬਣਾਉਣੇ ਆ ਆਲੂ ਪਕੌੜੇ।
ਪਕੌੜੇ ਬਣਾਉਣੇ ਆ।
ਤੇ ਬੇਸਣ ਪਿਆ ਘਰੇ ਵਾਧੂ, ਤੇ ਭੈਣ ਨੂੰ ਮੈਂ ਕਿਹਾ ਮੈਨੂੰ ਪਕੌੜੇ ਬਣਾ ਕੇ ਦੇ ਦੇ, ਕਿਉਂਕਿ ਮੈਂ ਕਦੇ ਬਣਾਏ ਨਹੀਂ ਜੀ ਪਕੌੜੇ। ਆਪਾਂ ਤਾਂ ਉੱਥੇ ਮੁੱਲ ਵਾਲੇ ਲਿਆਉਣੇ ਹੁੰਦੇ ਆ ਤੇ ਭੈਣ ਬਣਾ ਲੈਂਦੀ ਹੁੰਦੀ ਆ ਘਰੇ।
ਹਾਂ, ਆਪਾਂ ਬਣਾਵਾਂਗੇ, ਬਸ ਮੈਂ ਲੱਗਦੀ ਹਾਂ ਬਣਾਉਣ।
ਤੇ ਮੈਂ ਆਖਿਆ, ਮੈਂ ਕਿਹਾ ਚੱਲ ਪਕੌੜੇ ਬਣਾ ਦੇ, ਉਹਨੇ ਮੈਂ ਭਾਂਡੇ ਭੁੰਡੇ ਚੱਕਦੀ ਹਾਂ।
ਬਸ 5 ਮਿੰਟਾਂ 'ਚ ਬਣਾ ਦੇਣੇ ਪਕੌੜੇ ਤਾਂ, 5 ਮਿੰਟ ਵੀ ਨਹੀਂ ਲੱਗਣੇ।
ਹੂੰ
ਫਿਰ ਰਣਵੀਰ ਦਾ ਕਰਕੇ ਸਾਨੂੰ ਰੋਟੀ ਜਲਦੀ ਬਣਾਉਣੀ ਪੈਂਦੀ ਹੈ।
ਹੂੰ ਹੂੰ
ਹਾਂਜੀ, ਜਾਇਆ।
ਨਹੀਂ ਜਾਣਾ, ਉੱਠੀ ਮੁੜਿਆ। ਲਓ ਜੀ, ਭਰਾ ਦਿਖਾਉਣੇ ਆ ਸਾਨੂੰ ਕੀ ਕਰ ਰਿਹਾ। ਜਮਾ ਵੀ ਨਹੀਂ ਟਿਕਦਾ, ਜਮਾ ਵੀ। ਇਹਨੂੰ ਆਖੀਏ ਗਰਮੀ ਆ, ਟਿਕ ਜਾ ਟਿਕ ਜਾ, ਨਾ। ਲਓ ਜੀ, ਬੂਟਿਆਂ 'ਚ ਪਾਣੀ ਪਾਉਂਦਾ। ਇੱਥੇ ਤਾਂ ਰਣਵੀਰ ਠੰਡੇ ਠੰਡੇ ਥਾਂ ਜਾਂ ਸਮਾਰਿਆ ਜਾਵੇ ਹਨਾ।
ਤੜਕੇ ਤੋਂ ਮਾਰਾਂਗੇ
ਹੂੰ
ਮਾਰਨਾ
ਹੋਰ ਇਹ ਟਾਹਲੀ ਬੇਰੀ,
ਬੇਰੀ ਅੱਗੇ ਉੱਭਰੇ ਜੀ ਹੁਣ ਬਾਣੀ ਪਾਣੀ ਨਾ ਇੱਕ ਬਰਕਿਆ ਜੀ ਸਾਫ
ਹਾਂ ਇੱਕ ਬਰਕੈਨ ਇਹ ਹੋ ਗਈ ਆ।
ਉਹ ਤਾਂ ਇਮਲੀ ਦੇ ਬੂਟੇ ਨਾਲ ਦਾ ਹੁੰਦਾ ਕੀ ਹੱਟੀ ਜਾਂਦਾ ਕੀ ਹੁੰਦਾ ਰੀਂਗ ਦੇ ਵਰਗਾ ਇੱਕ ਰੁਕ ਗਿਆ
ਅੱਛਾ, ਦੋ ਸੀ।
ਆਹ ਦੋ।
ਆ ਕੀ ਸੀਗੇ? ਇਹੀ ਸੀ, ਇਹ ਵੀ
ਇਹ ਅਮਰੂਦਾਂ ਦਾ ਬੂਟਾ।
ਸੁੱਕ ਗਿਆ ਨਾ ਓਏ,
ਹੋਰ ਆ ਲੋੜ ਨੇ
ਲੋ ਨੇ ਮਚਾ ਤੇ ਪੱਤੇ ਹਨਾ।
ਕੱਲ ਵੀ ਵਧੀਆ ਹਰਾ ਖੜਾ ਸੀ।
ਹਾਂ, ਬਾਹਲੀ ਕੱਲ ਲੋ ਥੋੜੀ ਚੱਲੀ ਉਧਰੋਂ, ਅੱਜ ਬੁਰਾ ਹਾਲ ਹੈ ਇੱਥੇ ਤਾਂ, ਗਰਮੀ ਬਹੁਤ ਜ਼ਿਆਦੇ ਹੈ।
ਆ ਪਾਣੀ ਪਾ ਆ ਮੱਚ ਗਿਆ ਅਮਰੂਦਾਂ ਦਾ ਸੀ ਇੱਥੇ।
ਹਾਂ,
ਆਹ ਤਾਂ ਹਰਾ ਹਰਾ
ਇਹ ਤਾਂ ਹਰਾ ਪੱਤੇ ਦਾ ਇਹਦੇ ਸੁੱਕ ਤਾਂ ਗਏ।
ਸੁੱਕ ਗਏ, ਪੱਤੇ ਸੁੱਕ ਗਏ।
ਕੀ ਹੈ ਹਰਾ ਹੋ ਜੇ।
ਨਹੀਂ ਊਂ ਤਾਂ ਹਰਾ ਹੀ ਹਰਾ ਹੀ ਹੈ। ਇੱਕ ਪੱਤੀ ਸੁੱਕ ਗਈ।
ਆ ਤਾਂ ਸਮਾਰ ਸਮਾਰ ਗਏ ਥਾਂ ਵਧੀਆ ਬਣ ਜੇ ਸਮਾਰ ਕੇ। ਸਪਾਈਦੇ ਸਪੂਦੇ ਲਾ ਦੇ ਲੈਣ ਫਿਰ ਇੱਥੇ, ਮੈਂ ਤਾਂ ਕਹਿਣੀ।
ਪਾਣੀ ਵੀ ਟਾਈਮ ਨਾਲ ਹੀ
ਪਾਣੀ ਦਾ ਪੰਗਾ।
ਪਾਣੀ ਵੀ।
ਲਓ ਜੀ, ਆਪਣੇ ਜਸ਼ਨੇ ਨੂੰ ਮਿਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ, ਕੀ ਕੀ ਚੱਕੀ ਫਿਰਦਾ? ਹੂੰ ਜਿਸ ਤੇਰਾ ਰੰਗ ਚਿੱਟਾ ਹੋ ਗਿਆ ਓਏ, ਏਸੀ ਕਮਰੇ 'ਚ ਬੈਠਾ ਰਹਿਣਾ ਸਾਰਾ ਦਿਨ, ਬਾਹਰ ਨਹੀਂ ਆਉਂਦਾ ਪੂਰਾ ਵੀ। ਫਰਕ ਪੈ ਗਿਆ ਪੁੱਤ ਮੂੰਹ ਦਾ ਓਏ। ਸੌਂ ਵੀ ਜਾਇਆ ਕਰੋ। ਚੱਲ ਚੱਲੀਏ।
ਆਏ ਆਉਂਦਾ ਠੰਡਾ ਠੰਡਾ ਪਾਣੀ, ਇੰਨਾ ਠੰਡਾ ਤਾਂ ਫਰਿੱਜ 'ਚ ਨਹੀਂ ਹੁੰਦਾ ਪਾਣੀ ਹਨਾ।
ਨਾ ਵੀ ਬੜਾ ਠੰਡਾ, ਆਰਾਮਦਾਰੀ ਹੈ ਬੰਦੇ ਦੀ ਤਾਂ। ਥੋੜੇ ਤਾਂ ਹੈਗੀ ਸੀ ਵਧੀਆ।
ਹੋਰ ਹੀ ਆ ਵੀ ਪਟਾਕੇ ਦੇ। ਲਓ ਜੀ, ਆਪਾਂ ਲੱਗ ਗਏ ਭਾਂਡੇ ਮਾਂਜਣ ਤੇ ਭੈਣ ਫਿਰ ਉਹ ਬੇਸਣ ਦੀਆਂ ਬੜੀਆਂ ਬੜੀਆਂ ਹੀ ਮੇਰੇ ਕੋਲ ਨਿਕਲਦਾ। ਪਕੌੜੇ ਬਣਾਓ, ਬੜੀਆਂ ਹੀ ਨਿਕਲਦੀਆਂ, ਪਕੌੜੇ ਬਣਾਉਂਗੀ ਤੇ ਫਿਰ ਅੱਜ ਆਪਾਂ ਆਲੂ ਪਕੌੜੇ ਬਣਾਏ।
ਪਾਣੀ ਹੀ ਨਿਕਲਦਾ ਮੂੰਹ ਚੋਂ। ਬਸ ਕੱਢਦੀ ਹਾਂ ਮੈਂ। ਆਲੂ ਤਾਂ ਹੈਗੇ ਆ ਨਾ?
ਹਾਂ, ਆਲੂ ਤਾਂ ਹੈਗੇ ਆ। ਤੂੰ ਰੰਗ ਟਾਈਮ ਨਾਲ ਨਹਾ ਲਾ ਕੇਸੀ, ਹੋਰ ਬਾਹਰ ਧੋ ਲਾ, ਫਿਰ ਤੇਰੇ ਸੁੱਕਣੇ ਨਹੀਂ। ਮੁੜ ਕੇ ਗਿੱਲੇ ਇਕੱਠੇ ਕਰੇਗਾ ਤਾਂ ਫਿਰ ਉਹ ਹੋਰ ਹੀ ਮੁਸ਼ਕ ਜੀ ਮਾਰਨ ਲੱਗ। ਹੋਰ ਨਹਾ ਲਾ। ਨੀਰਾ ਪਾਤਾ?
ਹੋਮਮੇਡ ਪਕੌੜੀਆਂ ਬਣਾਉਣੀ। ਸਬਜ਼ੀ ਨੂੰ ਜੀ ਨਹੀਂ ਕਰਦਾ ਰੋਜ਼ ਹਨਾ ਵੀਰੇ ਐਂ ਲੱਗ।
ਆਪਣੀ ਮਾਂ ਕਿੰਨੇ ਬਣਾਉਂਦੀ ਹੁੰਦੀ ਸੀ ਨਾ ਇਹ।
ਵਾਧੂ ਸਾਰਾ ਦਿਨ ਬਸ ਕੜੀ ਤੇ
ਆਪਾਂ ਜਦੋਂ ਬਣਾਉਂਦੇ ਉੱਤੇ ਹੋ ਕੇ ਖੜ ਜਾਂਦੇ ਨਾ, ਆਖਦੇ ਸਾਨੂੰ ਦੇ, ਉਹ ਆਖਦਾ ਮੈਨੂੰ ਦੇ, ਉਹ ਆਖਦਾ ਮੈਨੂੰ ਦੇ।
ਹੋਰ ਜਦੋਂ ਫਰਾਈ ਹੋ ਜਾਂਦੇ ਬਹੁਤ ਸਵਾਦ ਲੱਗਦੀਆਂ ਇਹ।
ਬਾਹਲਾ ਸਵਾਦ ਲੱਗਦਾ ਜਦੋਂ ਫਰਾਈ।
ਖਾਏ ਤਾਂ ਇਹਦੇ ਵਿੱਚ ਲੂਣ ਮਿਰਚਾਂ ਪਾਈਆਂ ਹੋਣ ਨਾ ਤੇ ਇੱਕ ਤਰ੍ਹਾਂ ਚਾਹ ਨਾਲ ਖਾਣ ਵਾਸਤੇ ਵਧੀਆ ਚੀਜ਼ ਹੈ ਇਹ।
ਹਾਂ ਹਾਂ, ਚੁੱਲ੍ਹੇ ਤੇ ਖੜ ਜਾਂਦੇ ਆਲੇ ਦੁਆਲੇ ਹੋ ਕੇ, ਆਖਦਾ ਮੈਨੂੰ ਦੇ, ਉਹ ਆਖਦਾ ਮੈਨੂੰ ਦੇ।
ਤੇ ਹੋਰ ਬਸ ਹੁਣ ਬਣਾ ਦਾਂਗੇ ਜੀ ਮੈਂ, 5 ਮਿੰਟ ਵੀ ਨਹੀਂ ਲਾਉਂਦੀ ਤੇ ਫਿਰ ਆਪਣਾ ਕੰਮ ਸਟਾਰਟ ਹੋ ਜੂ ਨਾ। ਰਣਵੀਰ ਨੇ ਜਦੋਂ ਪਸ਼ੂ ਬਾਹਰ ਕੱਢਦੇ, ਗੋਹਾ ਵਗੈਰਾ ਸੁੱਟ ਕੇ ਆਵਾਂਗੇ। ਤੇ ਇੱਕ ਚਾਹ ਬਲੌਗ ਦੀ ਦੀਦੀ ਕਹਿੰਦੇ ਨੇ ਵੀ ਤੁਸੀਂ ਹੋਮ ਵੀ ਘਰ ਦਾ ਹੋਮ ਟੂਰ ਦਿਓ, ਤੇ ਉਹ ਬਣਾ ਲੈਣੇ ਆਪਾਂ, ਅੱਜ ਬਣਾ ਦਾਂਗੇ ਤੁਹਾਨੂੰ ਸਾਰਾ A to Z, ਕੋਠੇ ਦਾ ਵੀ ਬਣਾ ਕੇ ਲਿਆਵਾਂਗੇ ਹਨਾ। ਤੇ ਬਣਾਵਾਂਗੇ ਆਪਾਂ ਕਿਰਾ ਆਹ ਕੰਮ ਜਿਹੜਾ ਜ਼ਰੂਰੀ ਹੈ ਹਨਾ। ਕੋਈ ਆਪਾਂ ਦਾਲ ਸਬਜ਼ੀ ਦੀ ਪਹਿਲਾਂ ਤਿਆਰੀ ਕਰੋ, ਫਿਰ ਬਾਕੀ ਕੰਮ ਹੌਲੀ ਹੌਲੀ ਹੁੰਦੇ ਰਹਿਣਗੇ।
ਲਓ ਜੀ, ਆਪਾਂ ਲੱਗੇ ਦਾਲ ਸਬਜ਼ੀ ਦਾ ਇੰਤਜ਼ਾਮ ਕਰਨ। ਇੰਤਜ਼ਾਮ ਹੀ ਆਦੀ ਸੀ ਮੈਂ ਸਭ ਦਾਲ ਸਬਜ਼ੀ ਦਾ ਹਨਾ। ਭੈਣ ਨੇ ਪਕੌੜੇ ਦਿੱਤੇ ਬਣਾ ਤੇ ਬਸ ਮੈਂ ਆਲੂ ਚੀਰ ਕੇ ਤੇ ਫਿਰ ਧਰਦੇ ਆਪਾਂ ਦਾਲ ਸਬਜ਼ੀ। ਤੇ ਇਹਦੇ ਚ ਆਏ ਹੁੰਦਾ ਜੀ, ਜਿਹੜੀ ਆਪਾਂ ਤਰੀ ਵਾਲੀ ਸਬਜ਼ੀ ਬਣਾਉਣਾ ਨਾ, ਗੰਢੇ ਜ਼ਿਆਦਾ ਪੈਂਦੇ ਨੇ। ਸੰਘਣੀ ਤਰੀ ਹੋਵੇ ਫਿਰ ਹੀ ਵਧੀਆ ਬਣਦੀ ਹੈ, ਪਤਲੀ ਜਿਹੀ ਸਬਜ਼ੀ ਹੁੰਦੀ ਵਧੀਆ ਨਹੀਂ ਬਣਦੀ, ਖਾਣੇ ਵਿੱਚ ਵੀ ਨਹੀਂ ਵਧੀਆ ਲੱਗਦੀ। ਤੇ ਆਲੂ ਪਾਵਾਂਗੇ ਆਪਾਂ ਚਾਰ। ਭੈਣ ਦੀ ਕਹਿੰਦੀ ਵੀ ਹੋਮ ਟੂਰ, ਅੱਜ ਭੈਣ ਵਾਲੇ ਵਲੌਗ ਦੇ ਵਿੱਚ ਹੋਮ ਟੂਰ ਆਊਗਾ ਘਰ ਦਾ ਵਧੀਆ ਸਮਾਰ ਕੇ।
ਤੇ ਲਓ ਜੀ, ਆਪਾਂ ਹੁਣ ਕਰੀਏ ਨਾ ਆਪਣੇ ਘਰ ਦਾ। ਤੇ ਜਿਹੜਾ ਆਪਣਾ ਆਹ ਵਾਲਾ ਬਚਪਨ ਹੈ ਨਾ, ਉਹ ਮੰਮਾ ਨੇ
ਤੇ ਭਰਾ ਆਪਣਾ ਨਵਾ ਕੇ ਹਟਿਆ ਝੋਟੀ ਨੂੰ, ਮੈਂ ਜਿਹੜੀ
ਤੇ ਬਾਹਰ ਬੈਠ ਕੇ ਇੱਧਰ ਵੀ ਇਸ ਕਮਰੇ ਵਿੱਚ
ਕਾਲੀ ਕਾਲੀ ਨਿਕਲੇ ਦੇਖ ਜਿਸ ਨਾਲ ਨਵਾ।
ਪਹਿਲਾਂ ਤਾਂ ਸਵੇਰੇ ਨਵਾਈ ਜੀ ਤੇ ਫੇਰ ਹੁਣ ਦੁਪਹਿਰੇ ਤੇ ਇੱਕ ਵਾਰੀ ਹੱਥ ਨੇ ਪਾਣੀ ਛਿੜਕਾਂਗੇ। ਹੁਣ ਮੈਨੂੰ ਲੱਗਦਾ ਗਾਂ ਨਵਾਊਗਾ, ਸਾਰੇ ਨਵਾਊਗਾ। ਲਓ ਜੀ, ਇੱਧਰ ਬਣੀ ਜਾਂਦੀ ਹੈ ਲੇਟੀ, ਇਹਦੇ ਵਿੱਚ ਸਰੋਂ ਮਿਕਸ ਕਰੀ ਹੈ ਤੇ ਕੁਛ ਕੱਲ੍ਹ ਕੱਢੀ ਸੀ ਲੇਟੀ, ਕੁਛ ਅੱਜ ਕੱਢ ਲਈ ਕਿਉਂਕਿ ਇਹ ਗਰਮ ਹੋ ਜਾਂਦੀ ਹੈ। ਵੀ ਜਿਹੜੀ ਇੱਕ ਇਹਦੇ ਥੱਲੇ ਬਾਲਟੀ 'ਚ ਲੱਗੀ ਆ, ਉਹ ਭਰ ਕੇ ਕੱਢ ਲੈਂਦੇ ਆ ਡੇਲੀ, ਵੀ ਕਦੇ ਆਟੇ ਦੀ ਕੱਢ ਲਈ, ਕਦੇ ਲੇਟੀ ਦੀ ਕੱਢ ਲਈ, ਤੇ ਵੀ ਇਕੱਠੀ ਨਹੀਂ ਚਲਾਉਂਦੇ ਰੋਜ਼, ਫਿਰ ਇਹ ਗਰਮ ਬਾਹਲੀ ਛੇਤੀ ਹੁੰਦੀ ਹੈ। ਲਓ ਜੀ, ਬੱਚਾ ਪਾਰਟੀ ਬਾਹਰ ਆ ਗਈ ਹੁਣ।
ਅੱਠ ਨੇ।
ਕਿੱਥੇ ਜਾਣਾ ਪੁੱਤ?
ਗੇੜਾ ਲਾ ਕੇ ਆਉਣਾ ਜੀ।
ਅੱਠ ਨੇ।
ਇੱਧਰ ਬਾਹਰ ਰੱਖਿਆ, ਜੇ ਤਾਂ ਸਾਫ਼ ਹੁੰਦਾ ਫਿਰ ਤਾਂ ਜਾ ਵੜਦੇ ਹੱਥ ਨੇ।
ਆਪਾਂ ਆ ਇਹਨਾਂ ਦੀ ਬਣੀ ਹੈ,
ਹਾਂ, ਜਾ ਵੜਾਂਗੇ ਫਿਰ।
ਰੋਟੀ ਖਾ।
ਚੱਲ ਵੜਾਂਗੇ।
ਨਹੀਂ, ਰੋਟੀ ਖਾ ਕੇ ਨਹੀਂ ਜਾਣਾ।
ਚੱਲ ਵੜਾਂਗੇ। ਭੈਣ ਦੀ ਡਿਊਟੀ ਲਾਤੀ ਆਪਾਂ ਸਬਜ਼ੀ ਤੇ।
ਹੋਰ ਸਬਜ਼ੀ ਆਪਣੀ ਬਣੀ ਜਾਂਦੀ, ਬਸ ਪਹਿਲੀ ਸੀਟੀ ਨਾਲ ਹੀ ਹੋ ਜੂਗੀ ਤਿਆਰ। ਤੇ ਆਹ ਵੀ ਹੈ ਜੀ, ਦੱਸੋ ਹਨਾ, ਜਿਹੜੇ ਜਿਹੜੇ ਭੈਣ ਭਰਾ ਜਾਣਦੇ ਆ ਕਮੈਂਟਾਂ 'ਚ।
ਅਲਸੀ ਹੁੰਦੀ ਹੈ ਕਿ ਕਲਸੀ?
ਅਲਸੀ ਹੁੰਦੀ ਹੈ ਇਹ ਹਨਾ, ਵੀ ਅਲਸੀ ਦੇ ਬੀਜ ਕਿਵੇਂ ਖਾਧੇ ਜਾਂਦੇ ਆ ਹਨਾ?
ਭਿਉਂ ਕੇ।
ਭਿਉਂ ਕੇ ਵੀ, ਜਿਵੇਂ ਜੇ ਸ਼ਾਮ ਨੂੰ ਭਿਉਂ ਕੇ ਸਵੇਰੇ ਖਾ ਲਈਏ, ਕਹਿੰਦੇ ਚੰਗੇ ਹੁੰਦੇ ਵਾਲਾਂ ਵੂਲਾਂ ਦੀ ਗਰੋਥ ਵਾਸਤੇ, ਵੈਸੇ ਹੁਣ ਵੀ ਸਕਿਨ ਵਾਸਤੇ ਬਹੁਤ ਚੰਗੇ।
ਜਿਹਦਾ ਪਾਊਡਰ ਵਗੈਰਾ ਬਣਾ ਲਿਓ, ਉਵੇਂ ਵੀ ਨਹੀਂ ਠੀਕ?
ਪੇਸਟ ਬਣਾ ਲਿਓ, ਉਹ ਵੀ ਠੀਕ ਹੈ।
ਚਮਚਾ ਪਾ ਕੇ ਪੀ ਲੈ, ਦੁੱਧ ਚ ਪਾ ਲੈ ਜਾ। ਐਂ ਨਹੀਂ ਠੀਕ?
ਹਾਂ, ਇਹ ਪਤਾ ਕਰਨ ਵਾਲਾ ਗੂਗਲ ਤੇ। ਬਾਕੀ ਜਿਹੜੇ ਭੈਣ ਭਰਾ ਜਾਣਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਇਹ ਚੀਜ਼ ਕਿਹਦੇ ਵਾਸਤੇ ਫਾਇਦੇਮੰਦ ਹੈ।
ਹਾਂ। ਹਾਂ।
ਤੇ ਫਿਰ ਪਈ ਆ ਕੁਛ, ਆਪਾਂ ਇਹ ਵਰਤ ਲਾਂਗੇ ਨਾ, ਖਾ ਕੇ ਦੇਖ ਲਾਂਗੇ ਫਿਰ ਕੁਛ।
ਹਾਂ ਹਾਂ। ਲੋ ਜੀ, ਇੱਧਰ ਭੈਣ ਨੇ ਸਬਜ਼ੀ, ਅੱਜ ਮੈਂ ਭੈਣ ਦੀ ਸਬਜ਼ੀ ਤੇ ਡਿਊਟੀ ਪਤਾ ਕਿਉਂ ਲਾਈ? ਜਵਾਕ ਕਹਿਣ ਲੱਗ ਗਏ, ਕਹਿੰਦੇ ਸਾਡੀ ਮੰਮਾ ਕਹਿੰਦੇ ਸਬਜ਼ੀ ਬਹੁਤ ਸਵਾਦ ਬਣਾਉਂਦੀ ਹੈ ਪਕੌੜਿਆਂ ਦੀ। ਮੈਂ ਕਿਹਾ ਚੱਲ ਅੱਜ ਭੈਣ ਦੀ ਡਿਊਟੀ ਲਾਉਣੇ ਆ ਭੈਣ।
ਨਹੀਂ ਨਹੀਂ, ਹੁਣ ਬਣ ਜਾ।
ਫਿਰ ਆਏ ਆ ਜੀ, ਜੇ ਬੱਚੇ ਪਸੰਦ ਨਾ ਕਰਨ ਫਾਇਦਾ ਕੀ ਹੈ ਨਾ, ਸਾਰੇ ਖੁਸ਼ ਹੋ ਕੇ। ਸਾਡੇ ਜਸ਼ਨੇ ਦਾ ਐ ਹੈ ਨਹੀਂ ਜੀ, ਉਹ ਤਾਂ ਜਿਹੋ ਜਿਹੀ ਮਰਜ਼ੀ ਸਬਜ਼ੀ ਬਣਾ ਕੇ ਦੇ ਦਿਓ, ਵਧੀਆ ਖਾ ਲੈਂਦਾ ਖੁਸ਼ ਹੋ ਕੇ।
ਫਿਰ ਪ੍ਰੀਤ ਹੋਰਿਆਂ ਥੋੜਾ ਐ ਹੋ ਜਾਂਦਾ ਵੀ ਆਹ ਸਬਜ਼ੀ ਨਹੀਂ ਪਸੰਦ ਸਾਨੂੰ, ਆਹ ਨਹੀਂ ਪਸੰਦ ਹਨਾ।
ਹਾਂ ਹਾਂ।
ਤੇ ਕਈ ਵਾਰ ਜਿਹੜੀ ਪ੍ਰੀਤ ਦੀ ਪਸੰਦ ਹੁੰਦੀ ਸਬਜ਼ੀ, ਉਹ ਜਸ਼ਨ ਦੇ ਨਹੀਂ ਪਸੰਦ ਆਉਂਦੀ। ਜੇ ਜਸ਼ਨ ਦੇ ਪਸੰਦ ਆ, ਫਿਰ ਪ੍ਰੀਤ ਆਖ ਦਿੰਦੀ ਮੇਰੇ ਨਹੀਂ ਪਸੰਦ।
ਹੂੰ ਹੂੰ। ਹੂੰ ਹੂੰ।
ਹੁੰਦੇ ਵਧੀਆ ਹੀ ਅਲਸੀ ਦੇ ਬੀਜ।
ਹਾਂ ਹਾਂ। ਜੀ ਆਪਾਂ ਇੱਧਰ ਲੇਟੀ ਧਰਤੀ, ਲੇਟੀ ਜਿਹੜੀ ਪਾਉਣੀ ਸੀ ਉਹ ਬੱਠਲ 'ਚ ਪਾ ਕੇ ਰੱਖਤੀ, ਜਿਹੜੀ ਉਹਨਾਂ ਨੂੰ ਪਾਉਣੀ ਹੈ ਗਾਂ ਨੂੰ। ਕੁਛ ਭਰਾ ਨੇ ਉਹਦੇ 'ਚ ਰਲਾਤੀ, ਸੰਨੀ ਚ ਰਲਾ ਦਿੰਦਾ ਹੁੰਦਾ ਜਦੋਂ ਰਲਾਉਂਦਾ, ਤੇ ਕੁਛ ਆਪਾਂ ਹੁਣ ਧਰਤੀ, ਪਤੀਲਾ ਭਰ ਜੂਗਾ ਜਮਾ ਤੇ ਵਾਧੂ ਰਹੂਗਾ।
ਵਿੱਚ ਸਰੋਂ ਆ।
ਹਾਂ ਪੁੱਤ, ਸਰੋਂ ਆ ਪੁੱਤ। ਤੇ ਆ ਬੈਠਾ ਟਰੂਡੋ, ਟਰੂਡੋ। ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰਿਆਂ ਦੇ। ਟਰੂਡੋ ਇਹ ਵੀ ਕੈਮਰੇ ਸਾਹਮਣੇ ਨਹੀਂ ਆਉਂਦਾ। ਤੇ ਟਰੂਡੋ ਇਹਨੂੰ ਫੋਨ ਤਾਂ ਫਲੂਟੋ ਫਲੂਟੋ ਵਗੈਰਾ। ਤੇ ਭਰਾ ਨੇ ਨਵਾ ਤੇ ਦੇਖੀ ਇੱਥੇ ਕੀ ਹਾਲ ਕਰਤਾ। ਉਹ ਰਾਤ ਨੂੰ ਜੀ ਸੁੱਕਦਾ ਜਾਊਗਾ, ਦੇਖਿਓ ਕੀ ਹਾਲ ਕਰਿਆ। ਓ ਹੋ ਹੋ ਹੋ, ਕੇਰਾ ਇੱਥੇ ਨੀਰਾ ਪਾਇਆ ਸੀਗਾ, ਇਹ ਤਾਂ ਖਾ ਲਿਆ। ਹੁਣ ਇਹਨਾਂ ਨੂੰ ਆਚੀ ਵੀ ਹੋਈ ਪਈ ਹੈ, ਕਿਹੜੇ ਵੇਲੇ ਸਾਨੂੰ ਬਾਹਰ ਕੱਢ ਦੇਣ ਚੰਗਾ। ਹੁਣ ਤਾਂ ਜੀ ਪੱਖਾ ਚੱਲੀ ਜਾਂਦਾ। ਤੇ ਆਹ ਫਿਰਦੀ ਕੁਕੜੀ।
ਕੁੱਕੜੀ ਆ, ਕੁੱਕੜ ਕੁੱਕੜੀ ਜਿਹੜੀ ਹਊ ਆ ਸਾਰੀ ਜਮਾਰ ਹੈ, ਕਿੱਲਾ ਜਮਾਰ ਦਾ ਭਰਾ ਨੇ ਬੀਜਿਆ ਹੋਇਆ, ਕਿੱਲੇ ਤੋਂ ਥੋੜਾ ਜਿਹਾ ਘੱਟ ਆ ਤੇ ਬੀਜੀ ਹੋਈ ਹੈ ਵਧੀਆ। ਇਹ ਇਸ ਵੇਲੇ ਤਾਂ ਇਹ ਕਮਲਾ ਜਾਂਦੀ ਹੈ, ਜਿਵੇਂ ਪਾਣੀ ਨਹੀਂ ਮਿਲਿਆ ਹੁੰਦਾ ਜਮਾਂ ਵੀ। ਤੇ ਉਹ ਆਉਂਦਾ ਭਰਾ, ਇੰਨਾ ਅਸੀਂ ਝੱਡਾ ਕਰਦੇ ਆ ਵੀ ਆ ਲਾਲ ਸੂਟ ਐਡਾ ਭੈੜਾ ਲੱਗਦਾ, ਲਾਲ ਸੂਟ ਪਾਇਆ। ਪਰ ਇਹਨੂੰ ਆਏ ਨਹੀਂ ਹੈਗਾ ਜੀ ਵੀ ਮੈਂ ਆਹ ਨਹੀਂ ਕੱਪੜੇ ਪਾਉਣੇ, ਜਿਹੇ ਜਿਹੇ ਕੱਪੜੇ ਇਹਨੂੰ ਜਿਵੇਂ ਜੇ ਮਿਲ ਗਏ ਆ ਹੁੰਦਾ ਵੀ ਚੱਲ ਘਰੇ ਪਏ ਆ, ਚੱਲ ਮੈਂ ਸਮਾ ਲੈਣਾ। ਆਏਂ ਨਹੀਂ ਕਰਦਾ ਵੀ ਮੇਰੇ ਮੈਂ ਆਹ ਨਹੀਂ ਪਾਉਂਦਾ। ਵੀ ਛੋਟੀ ਉਮਰ ਦੇ ਵਿੱਚ ਹੀ, ਜਿਹੜੀ ਖੇਡਣ ਦੀ ਉਮਰ ਹੁੰਦੀ ਹੈ ਜਵਾਕਾਂ ਦੀ ਨਾ, ਤੇ ਇਹਨੇ ਘਰ ਦੀ ਸਾਰੀ ਕਬੀਲਦਾਰੀ ਸਾਂਭ ਰੱਖੀ ਹੈ। ਤੇ ਚਲੋ ਸੁੱਖ ਨਾਲ ਹੁਣ ਤਾਂ ਵਧੀਆ ਪਰਿਵਾਰ ਆਪਦਾ ਵਧੀਆ। ਤੇ ਲਓ ਜੀ, ਰਣਵੀਰ ਦੇ ਵਾਲ ਬਾਹਰ ਫਿਰਦੇ ਆ, ਰਣਵੀਰ ਪੱਖੇ ਚੋਂ। ਮੈਂ ਤੈਨੂੰ ਆਖਿਆ ਧਾਗਾ ਧੁੱਗਾ ਪਾ ਲਿਆ ਕਰ, ਨਾਲੇ ਵਧਣ ਵਾਲ ਵਧੀਆ। ਜੀ ਤੁਹਾਨੂੰ ਲੇਟੀ ਦਿਖਾਉਣੇ ਆਪਾਂ। ਮੈਨੂੰ ਤਾਂ ਭਾਈ ਬਹੁਤ ਵਧੀਆ ਲੱਗੀ। ਸਾਰੀਆਂ ਭੈਣਾਂ ਕਹਿੰਦੀਆਂ ਸੀਗੀਆਂ, ਕਹਿੰਦੀ ਦੀਦੀ ਆ ਤਾਂ ਆਟੇ ਵਾਲੀ ਚੱਕੀ ਦੀ ਤਾਂ ਬਹੁਤ ਜ਼ਿਆਦਾ ਮੌਜ ਆ, ਬਾਹਲੀ ਮੌਜ ਆ ਜੀ। ਦੇਖੋ ਲੇਟੀ ਬਣ ਗਈ। ਉਹ ਆਪਾਂ ਆਪਦੇ ਹਿਸਾਬ ਨਾਲ ਉਹ ਕਰ ਸਕਦੇ ਆ ਵੀ ਆਪਾਂ ਲੇਟੀ ਮੋਟੀ ਉਹ ਕਰਨੀ ਆ ਵੀ ਹਨਾ, ਕਿ ਦਰੜ ਫੜ ਜੀ ਕਰਨੀ ਆ ਜਾਂ ਬਰੀਕ ਕਰਨੀ ਆ। ਦਲੀਆ ਵਗੈਰਾ ਘਰੇ ਬਣਾਉਣਾ ਹੋਵੇ ਸਾਫ਼ ਕਣਕ ਦਾ ਵਧੀਆ ਧੋ ਸਮਾਰ ਕੇ ਤੇ ਵਧੀਆ ਬਣ ਜਾਂਦਾ। ਆਹ ਦੇਖੋ ਇਹਦੇ ਉੱਤੇ ਨਾ ਆਹ ਲਿਖਿਆ ਸਾਰਾ ਸਾਰਾ ਕੁਛ, ਪਾਪੜਾ ਵੀ ਉਹ ਆਟਾ, ਮੈਦਾ, ਗੇਹੂੰ ਚਾਵਲ ਮੱਕੀ ਦਾ ਤੇ ਰੋਟੀ ਕਹੇ ਜਾਂ ਪਤਲਾ ਪਤਲਾ ਗੇਹੂੰ, ਜਵਾਰ, ਮੱਕੀ, ਬਾਜਰਾ, ਦਾਣਾ ਦਾਲ। ਆ ਦੇਖੋ ਰਵਾ, ਦਾਣਾ ਦਾਲ, ਆਪਾਂ ਨੂੰ ਇੰਨੇ ਦਾ ਤਾਂ ਪਤਾ ਹੀ ਨਹੀਂ। ਦੇਖੋ ਸਾਰਾ ਕੁਛ, ਕੁਛ ਵੀ ਪੀਹ ਸਕਦੇ ਹਾਂ ਆਪਾਂ, ਇਹਦੇ ਵਿੱਚ ਲਿਖਿਆ ਹੋਇਆ ਸਾਰਾ ਦੱਸਿਆ ਵੀ ਆਪਾਂ ਕਿਵੇਂ ਯੂਜ ਕਰਨੀ ਹੈ, ਸਾਰਾ ਆਹ ਦੱਸਿਆ ਹੋਇਆ। ਬਹੁਤ ਜ਼ਿਆਦਾ ਵਧੀਆ ਜੀ, ਇਹ ਤਾਂ ਮੌਜ ਬਣ ਗਈ ਭਰਾ ਨੂੰ। ਕਹਿੰਦੇ ਚੀਜ਼ ਦਾ ਸੁੱਖ ਹੋ ਜਾਂਦਾ ਹੈ ਨਾ ਜੀ, ਕੇਰਾਂ ਪੈਸੇ ਲੱਗ ਜਾਂਦੇ ਆ ਪਰ ਚੀਜ਼ ਦਾ ਸੁੱਖ ਹੋ ਜਾਂਦਾ ਵਧੀਆ। ਲਓ ਜੀ ਆਪਾਂ ਹੁਣ ਇਹਨੂੰ ਕੱਢ ਦਿੰਦੇ ਹਾਂ ਢੋਲੀ ਜੀ ਦੇ ਵਿੱਚ, ਇਹਨੂੰ ਵਿਹਲੀ ਕਰਦਾ ਸਾਫ਼ ਕਰ ਲੈਂਦੇ, ਕਿਉਂਕਿ ਹੁਣ ਇਸ ਤੋਂ ਬਾਅਦ 2-3 ਦਿਨ ਲੋੜ ਨਹੀਂ ਪੈਂਦੀ, ਫਿਰ ਆਪਾਂ ਆਟਾ ਹੀ ਕੱਢਾਂਗੇ। ਆ ਭਰ ਗਈ ਢੋਲੀ ਜੀ, ਇਹਦਾ ਢੱਕਣ ਲਾ ਕੇ ਧਰ ਦਾਂਗੇ, ਇਹ 'ਚ ਕੱਢ ਦਿੰਦੇ ਆ। ਤੇ ਆਪਣੀ ਲੇਟੀ ਵੀ ਬਸ ਉਹਦੀ ਬਣ ਜੂਗੀ ਜੀ, ਟਾਈਮ ਨਹੀਂ ਲੱਗਦਾ ਜਮਾਂ ਵੀ, ਅੱਗ ਮੱਚੀ ਜਾਂਦੀ ਵਾਧੂ। ਲਓ ਜੀ ਭਰਾ ਕੁੱਤਰਨ ਲੱਗ ਗਿਆ ਹਰਾ। ਇਹ ਤਾਂ ਜੀ ਆਪ ਜਸ਼ਨ ਦੇ ਡੈਡੀ ਵਾਂਗੂ ਜਮਾਂ ਹੀ ਨਹੀਂ ਵਿਹਲਾ ਰਹਿੰਦਾ ਮਾਂ ਦਾ ਪੁੱਤ। ਕੇਰਾਂ ਦਾ ਉਹ ਖਾਈ ਜਾਂਦੀਆਂ ਤੇ ਫੇਰ ਆਪਾਂ ਜਦੋਂ ਥੋੜੀ ਜਿਹੀ ਤੂੜੀ ਰਹਿ ਗਈ ਉਦੋਂ ਰਲਾਵਾਂਗੇ ਵਿੱਚ ਇਹਦੇ।
ਲਓ ਜੀ, ਆਪਾਂ ਛਾਨਣ ਲੱਗ ਗਏ ਆਟਾ ਤੇ 6 ਵਜ 5 6 ਪੌਣੇ 6 ਹੋ ਗਏ। 6 ਵਜੇ ਨਾਲ ਰੋਟੀ ਲੱਗ ਜਾਂਗੇ ਫਿਰ। ਤੁਹਾਨੂੰ ਪਤਾ ਹੀ ਗੈਸ ਤੇ ਟਾਈਮ ਲੱਗ ਜਾਂਦਾ, ਗੈਸ ਤੇ ਉਨੀ ਫਾਸਟ ਰੋਟੀ ਨਹੀਂ ਬਣਦੀ ਜਿੰਨੇ ਚੁੱਲ੍ਹੇ ਤੇ ਬਹੁਤ ਛੇਤੀ ਬਣਦੀ। ਤੇ ਅੱਜ ਸਵੇਰੇ ਜਸ਼ਨ ਦੇ ਡੈਡੀ ਦਾ ਫੋਨ ਆਇਆ ਤੇ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਜਸ਼ਨ ਡੈਡੀ ਦਾ ਫੋਨ ਆ ਗਿਆ ਤੇਰੇ ਦਾ, ਮੈਂ ਕਿਹਾ ਪੱਕਾ ਆਏ ਆਖਣਗੇ ਵੀ ਝੋਟੀ ਸੂਪੀ। ਤੇ ਫਿਰ ਅਸੀਂ ਪੁੱਛਿਆ, ਕਹਿੰਦੇ ਨਹੀਂ ਝੋਟੀ ਤਾਂ ਨਹੀਂ ਸੂਈ। ਤੇ ਬਸ ਆਹੀ ਦੱਸਣਾ ਸੀ, ਕਹਿੰਦੇ ਨਹਿਰ 'ਚ ਪਾਣੀ ਆ ਗਿਆ। ਜਸ਼ਨਾ ਕਹਿੰਦਾ ਡੈਡੀ ਨਹਿਰ 'ਚ ਪਾਣੀ ਆ ਗਿਆ? ਕਹਿੰਦੇ ਹਾਂ। ਫਿਰ ਜਸ਼ਨਾ ਨੂੰ ਕਹਿੰਦੇ ਜੀ ਲੱਗ ਗਿਆ? ਕਹਿੰਦਾ ਹਾਂ। ਫਿਰ ਆਂਹਦੇ ਕਿੱਦੇ ਆਓਗੇ? ਅਸੀਂ ਆਖਿਆ ਹੈ ਅਸੀਂ ਗਏ ਤਾਂ ਹਜੇ ਕੱਲ ਪਰਸੋਂ ਆਇਆ, ਹਜੇ ਆਉਣ ਦਾ ਪਹਿਲਾਂ ਹੋ ਗਿਆ। ਕਿਉਂ ਜਸ਼ਨ?
ਹੂੰ, ਟੋਟਲ ਆਪਾਂ ਇੱਕ ਹਫ਼ਤਾ।
ਹਾਂ, ਇੱਕ ਹਫ਼ਤਾ 10 ਦਿਨ ਜਾਂ 10 ਦਿਨ ਜਾਂ ਹਫ਼ਤਾ। ਬਸ ਆਪਣੀ ਝੋਟੀ ਨਾ ਸੂਏ, ਝੋਟੀ ਸੂਪੀ ਫਿਰ ਤਾਂ ਆਪਾਂ ਨੂੰ ਜਾਣਾ ਪਊਗਾ, ਫਿਰ ਬਾਹਲਾ ਬੀਬੀ ਨੂੰ ਵੀ ਧਾਰਾਂ ਦਾ ਹੋ ਜਾਊਗਾ, ਬਾਹਲੋਂ ਚਾਰ ਧਾਰਾਂ ਹੋ ਜਾਣਗੀਆਂ, ਔਖਾ ਹੋ ਜਾਊਗਾ। ਹੂੰ ਕਿ ਨਹੀਂ?
ਹੂੰ।
ਚੱਲ। ਲਓ ਜੀ, ਊਂ ਤਾਂ ਰਣਪ੍ਰੀਤ ਕੱਢਦਾ ਹੁੰਦਾ ਧਾਰ, ਤੇ ਅੱਜ ਨਾ ਉਹਨੇ ਬਾਲ ਧੋਲੇ। ਮੈਂ ਕਿਹਾ ਚੱਲ ਬਾਲ ਬੂਲ ਧੋ ਕੇ ਵਿਚਾਰੇ ਨੇ ਤੇ ਆਪਦੀ ਉਹ ਪਾ ਲਈ ਯੂਨੀਫਾਰਮ ਜੀ। ਮੈਂ ਕਿਹਾ ਚੱਲ ਮੈਂ ਕੱਢ ਦਿੰਦੀ ਹਾਂ ਧਾਰ। ਤੇ ਭੈਣ ਕਹਿੰਦੀ ਚੱਲ ਤੂੰ ਧਾਰ ਕੱਢ ਲਿਆ ਜੀ, ਉਹਨੇ ਮੈਂ ਰੋਟੀਆਂ ਲੱਗ ਜਾਣਾ। ਤੇ ਧਾਰ ਕਿਹੜੀ ਹੈ ਜੀ, ਥੋੜਾ ਹੀ ਦੁੱਧ ਦਿੰਦੀ ਹੈ। ਮੈਨੂੰ ਤਾਂ ਕੋਈ ਲੱਜ ਜਿਹੀ ਨਹੀਂ ਆਉਂਦੀ ਧਾਰ ਕੱਢਦੀ, ਧਾਰ ਵੀ ਵਧੀਆ ਹੋਵੇ, ਵਾਹਵਾ ਦੁੱਧ ਹੋਵੇ ਹਨਾ। ਚਲੋ ਆਏ ਆ ਜੀ, ਡੰਗ ਜਿਹਾ ਲੈ ਜਾਂਦਾ, ਚੋਕਰ ਆ ਨਾ ਇਹ, ਸੂਣ ਵਾਲੀ ਆ ਹੁਣ ਦੁਬਾਰੇ ਇਹ। ਇੰਨੇ ਜਿੰਨਾ ਚਿਰ ਇਹ ਦੇਊਗੀ ਇੰਨੇ ਉਹ ਝੋਟੀ ਸੂਊਗੀ। ਚਲ ਇਹਨਾਂ ਦਾ ਟਾਈਮ ਪਾਸ ਜਿਹਾ ਹੋਈ ਜਾਂਦਾ, ਵਧੀਆ ਹੋਈ ਜਾਊਗਾ। ਸੀਲ ਬਾਹਲੀ ਆ ਜੀ, ਇੰਨੀ ਸੀਲ ਐ। ਭੈਣ ਹਜੇ ਥੋੜਾ ਜਿਹਾ ਡਰਦੀ ਆ, ਉਹਨੂੰ ਆਖਿਆ ਮੈਂ ਧਾਰ ਕੱਢ ਲੈ ਇੱਕ ਦਿਨ, ਮੈਂ ਆਖਿਆ, ਕਹਿੰਦੀ ਨਾ ਭੈਣੇ ਧਾਰ ਧੂਰ ਦਾ ਮੈਨੂੰ ਕਹਿ, ਤੇ ਉਹ ਐਂ ਡਰਦੀ ਆ ਵੀ ਕਿਤੇ ਲੱਤ ਲੁੱਤ ਨਾ ਮਾਰੇ ਬਾਲਟੀ ਚ। ਤੇ ਆਪਾਂ ਨੂੰ ਤਾਂ ਹੁਣ ਦੀ ਸੁਭਾਅ ਪਿਆ ਹਨਾ, ਆਪਣੇ ਤਾਂ ਗਾਈਆਂ ਦੀ ਆ, ਮੱਝਾਂ ਦੀ।
ਬਹਿੰਦੇ ਆ ਵੀ ਠੰਡੇ ਥਾਂ 'ਚ ਹਨਾ। ਪਾਣੀ ਫਿਰ ਇੱਥੇ ਨਵਾਏ ਸੀ ਨਾ ਪਸ਼ੂ। ਮੈਂ ਤਾਂ ਅਲਕਤ ਆਉਂਦੀ ਹੈ ਇਹਨਾਂ ਤੋਂ, ਤੈਨੂੰ ਨਹੀਂ ਆਉਂਦੀ? ਅਲਕਤ ਆਉਂਦੀ ਹੈ ਨਾ।
ਆਈ ਹੈ।
ਆ ਨਿੱਕਾ ਜਿਹਾ ਆ ਗਿਆ ਤੇਰੇ ਕੋਲੇ ਆ।
ਨਿੱਕੇ ਦਾ ਸੋਹਣੇ ਲੱਗਦੇ।
ਇਹ ਨਿੱਕੇ ਨਿੱਕੇ ਸੋਹਣੇ ਲੱਗਦੇ ਆ, ਵੱਡੇ ਹੋ ਗਏ ਤਾਂ ਬਾਹਲਾ ਮੈਨੂੰ ਤਾਂ ਅਲਕਤ ਬਹੁਤ ਆਉਂਦੀ ਹੈ ਨਾ। ਪਰ ਆਏ ਵੀ ਆਂਡੇ ਆਉਂਦਿਆਂ ਨੂੰ ਤਾਂ ਠੀਕ ਆ, ਵਧੀਆ ਆਂਡੇ ਖਾ ਲਈਦੇ।
ਵੇਚਦੇ।
ਸਹੀ ਆਏ ਤਾਂ, ਪਰ ਜਿਹੜਾ ਗਾਂਹ ਜਾਂਦੇ ਆ ਨਾ, ਇਹ ਗਲਤ ਹੈ।
ਨਾਲ ਅੱਡੀ ਬਣਾਉਣ ਵਾਲਾ ਹੁੰਦਾ।
ਅੱਡ ਹੋਵੇ ਥਾਂ ਇਹਨਾਂ ਦਾ ਬਣਿਆ। ਲੋ ਜੀ, ਆਪਾਂ ਲੱਗ ਪਾਣੀ ਪਿਆਉਣ ਪਸ਼ੂਆਂ ਨੂੰ। ਆਹ ਨਾ ਨਵਾਈ ਸੀ ਤੇ ਨਾਲ ਫਿਰ ਸਹੀ ਵੀ ਕਿੰਨਾ ਥਾਂ ਹੋ ਗਿਆ। ਤੈਨੂੰ ਵੀ ਪਿਆਵਾਂਗੇ ਭੈਣ ਜੀ। ਇੰਨਾ ਠੰਡਾ ਪਾਣੀ ਸੀ ਬੰਬੀ ਦਾ, ਬਾਹਲੀ ਮੌਜ ਆ। ਤੇ ਆਪਣੇ ਸਾਡੇ ਉੱਥੇ ਤਾਂ ਨਹੀਂ ਪਸ਼ੂ ਪੀਂਦੇ ਪਾਣੀ ਬੰਬੀ ਦਾ। ਜੇ ਬੰਬੀ ਦਾ ਪਾਣੀ ਪਿਆ ਦਈਏ, ਦੁੱਧ ਘਟ ਜਾਂਦੇ ਆ ਨਾਲ ਦੀ ਨਾਲ। ਕਿਉਂ ਆਪਣੇ ਵਾਲੇ ਪਸ਼ੂ ਉੱਥੋਂ ਵਾਲੇ ਗਿੱਝੇ ਹੋਏ ਆ ਕੱਸੀ ਵਾਲੇ ਪਾਣੀ 'ਚ, ਪਰ ਇਹ ਪਸ਼ੂ ਇਹ ਇਸੇ ਤੇ ਗਿੱਝੇ ਨੇ। ਇਹ ਰਲ ਪਿਆ ਜੇ ਇਹਨਾਂ ਨੂੰ ਕਦੇ ਵੀ ਐਮਰਜੈਂਸੀ, ਹਾਂ ਵੀ ਐਮਰਜੈਂਸੀ ਇਹਨੂੰ ਕੱਸੀ ਦਾ ਪਾਣੀ ਪਿਆਉਣਾ ਪੈ ਜੇ ਤਾਂ ਪੀਂਦੇ ਨਹੀਂ ਪਸ਼ੂ। ਪੀਲਾ ਪੀਲਾ ਭੈਣ ਜੀ, ਅੱਡੋ ਅੱਡ ਹੋ ਜਾਂਦਾ। ਪੀਲਾ ਪੀਲਾ ਪੀਲਾ। ਲੈ ਆਪਾਂ ਹੋਰ ਲੈ ਕੇ ਪਾਣੀ। ਰਾਤ ਇੱਕ ਜੂਠੇ ਦਾ ਪੀ ਲੈਣਾ, ਜੂਠਾ ਜੂਠਾ ਪੀ ਲੈਣੀ ਆ।
ਹੈ। ਬਾਲਟੀ ਹੋਰ
ਇਹ ਵੀ ਪੰਗਾ ਇਹਨਾਂ ਦਾ, ਜੂਠਾ ਨਹੀਂ ਪੀਂਦੀਆਂ।
ਆਪਣੇ ਵਾਲੀਆਂ ਨਾਲ ਦਾ ਹੀ ਆ।
ਲਓ ਜੀ, ਮਾਮਾ ਹੋ ਗਿਆ ਰੈਡੀ ਜਸ਼ਨ ਦਾ।
ਹਾਂ, ਮੈਂ ਮੁੜੀ ਗਿਆ।
ਕੋਈ ਨੀ, ਮਾਮੇ ਨੇ ਜਾਣਾ ਬਸ ਹੁਣ। ਮਾਮੇ ਦੀ ਰੋਟੀ ਰੈਡੀ। ਅੱਜ ਮਾਸੀ ਨੂੰ ਲਾ ਦੇ ਰੋਟੀ, ਮਾਸੀ ਪਕਾਈ ਜਾਂਦੀ ਹੈ ਇਹਦੀ ਰੋਟੀਆਂ।
ਇਹਦੇ ਬਾਲ ਨਹੀਂ ਆਏ ਆਪਣੇ ਵਾਲੀ ਝੋਟੇ।
ਮਧਰੀ ਆ ਨਾ ਇਹ ਆਪਣੀ ਝੋਟੀਆਂ ਨੂੰ, ਛੋਟੀ ਹੈ।
ਹੋਰ ਵੈਰਾਈਟੀ ਹੋਊਗੀ ਇਹ।
ਬਰੈਡੀ ਹੋਰ ਨਸਲ ਹੋਊਗੀ, ਨਸਲ ਹੁੰਦੀ ਹੈ।
ਮਰਲਾ ਤਾਂ ਹੈ ਨਹੀਂ ਇਹ।
ਨਹੀਂ ਨਹੀਂ, ਪਤਾ ਨਹੀਂ ਉਹ ਹੋਵੇ ਤਾਂ ਵੀ ਹੋਵੇ।
ਨਾ, ਪੂਛ ਹੀ ਬੜੀ ਵੱਡੀ ਹੈ ਇਹਦੀ ਤਾਂ ਹੁਣੀ।
ਆ ਥੋੜੀ ਹੈ, ਚਿੱਟੀ ਥੋੜੀ ਹੁੰਦੀ ਹੈ ਤੇ ਚਿੱਟੀ ਥੋੜੀ ਆ, ਆਪਣੀ ਵਾਲੇ ਤੇ ਤਾਂ ਇੰਨੀ ਚਿੱਟੀ ਹੈ ਇੰਨੀ।
ਨਾ, ਪੂਛ ਵੀ ਛੋਟੀ ਹੁੰਦੀ ਹੈ।
ਪਤਾ ਨੀ।
ਲੋ ਜੀ, ਆਪਾਂ ਹਰਾ ਬਣਾਉਣ ਲੱਗ। ਚੱਲ ਪਰੇ ਨੂੰ।
ਇਹ ਗੇੜੀ ਖਾਈ ਜਾਂਦੇ।
ਕੱਲਾ ਖਾਣ ਨੂੰ ਤਾਂ ਬੜਾ ਜੀ ਕਰਦਾ ਤੁਹਾਡਾ। ਕਰ ਲਈ ਤਿਆਰੀ ਤੇਰੇ ਮਾਮੇ ਨੇ। ਅੱਜ ਸੁਨੇਹਾ ਆਉਣਾ ਰਾਜਵੀਰ। ਕਿਉਂ ਵੱਧ ਪਾਵਾਂਗੇ।
ਅਕਲੀ ਆਂਦਾ ਮੰਮੀ।
ਨਾ, ਇਹ ਬੱਚੀ ਦਾ ਅੱਡੋ ਅੱਡ ਪਾ ਮੈਂ ਕਰਤੀ ਇਹਨਾਂ ਦੀ ਪੂਰੀ। ਅੱਡੋ ਅੱਡ ਬਣਾ। ਬਹੁਤ ਖਰਾਬ ਆ, ਦੇਖੀ ਉੱਧਰ ਖਾਂਦੀ ਹੈ ਵੀ ਆਦੀ ਉਹ ਆਪਦਾ ਤਾਂ ਬਾਅਦ ਚ ਵੀ ਖਾ ਲੂ।
ਹੂੰ।
ਲੋ ਜੀ, ਪਾਪਾ ਗਿਆ ਦੋ ਵਾਲੀ ਚਾਹ ਪੀ ਕੇ ਪਿੰਡ ਤੇ ਰੋਟੀ ਰੋਟੀ ਬਣਾ ਕੇ ਹਟ ਜਾਂਦੇ ਹੁੰਦੇ ਆ। ਉਦੋਂ ਆਉਂਦਾ ਹੁੰਦਾ ਪਾਪਾ ਤੇ ਉਦੋਂ ਨੂੰ ਆਪਾਂ ਵੀਡੀਓ the and ਕਰ ਦਿੰਦੇ ਹੁੰਦੇ ਹਾਂ, ਕਿਉਂਕਿ ਆਪਣੀ ਵੀਡੀਓ ਅਪਲੋਡ ਹੁੰਦੀ ਟਾਈਮ ਲਾਉਂਦੀ ਆ, ਹਨਾ। ਤੁਹਾਨੂੰ ਪਤਾ ਮਾੜੇ ਬਾਰੇ ਦਾ ਟਾਈਮ ਲੱਗ ਜਾਂਦਾ ਫਿਰ ਹੌਲੀ ਹੌਲੀ। ਇੱਕ ਤਾਂ ਇੱਥੇ ਨਾ ਆਪਣੇ ਉੱਦਾਂ ਨੂੰ ਰੇਂਜ ਘੱਟ ਆ, ਟਾਈਮ ਬਹੁਤ ਜ਼ਿਆਦਾ ਲੈਂਦੀ ਆ। ਚੱਲ ਪਰੇ ਹੋ, ਪਰੇ ਹੋ, ਲੈ ਪਰੇ ਹੋ, ਚੱਲ ਪਰੇ ਹੋ, ਪਰੇ ਤਾਂ ਹੋ, ਨਹੀਂ ਖਾਣਾ ਮੈਂ ਤੇਰੇ।
ਪੂਰੀ ਨਾ ਖਿੱਚ ਲੈ।
ਨਾ ਬਸ ਪਰੇ ਸਿੱਟਾ ਕਰਾਂ ਥੋੜਾ।
ਲੋ ਜੀ, ਮਾਮਾ ਜਾ ਰਿਹਾ। ਬਾਏ ਮਾਮਾ।
ਥੋੜੀ ਜਿਹੀ ਝਾੜ ਦੂੰਗਾ ਨਾ।
ਕੋਈ ਨਹੀਂ, ਕੋਈ ਨਹੀਂ ਕਰਦਾ।
ਉਹ ਉੱਧਰ।
ਉਹ ਇੱਥੇ ਹੀ ਫਿਰਦੇ ਆ। ਆ ਆ ਆ ਐਡੀਆਂ ਐਡੀਆਂ ਤਾਂ ਖਾ ਲੈਣੀਆਂ।
ਉਹ ਛੋਟੀਆਂ ਇਹ ਤਾਂ।
ਐਦੂ ਛੋਟੀਆਂ।
ਹੂੰ, ਤਾਂ ਤਾਂ ਕੱਲ ਮੈਨੂੰ ਕਿੰਨਾ ਟਾਈਮ ਲੱਗ ਗਿਆ ਕੁੱਕੜ ਨੂੰ, ਉਹ ਥੱਲੇ ਪਾ ਦੀ।
ਉਹ ਡਰਦਾ।
ਹੂੰ।
ਲੈ ਤੰਨ ਨਹੀਂ ਲਿਆ ਤੂੰ ਕਿ ਦੋ ਹੀ ਲਿਆ?
ਦੋ।
ਹਜੇ ਆਪਣੇ ਟੋ ਨੂੰ ਬਣਾਉਣੀ ਆ ਟਰੂਡੋ। ਇਹਨਾਂ ਦਾ ਟਰੂਡੋ ਪਤਾ ਜੀ, ਇੱਕ ਤਾਂ ਆਪਣੇ ਜਿਵੇਂ ਸ਼ੇਰੂ ਵਰਗਿਆਂ ਨੂੰ ਪਾ ਦਿੰਦੇ ਆ ਰੋਟੀ, ਉਵੇਂ ਨਹੀਂ ਖਾਂਦਾ ਵੀ ਐਂ ਥੱਲੇ ਸਿੱਟਦੀ ਹੈ। ਇਹਨਾਂ ਦਾ ਖਾਂਦਾ ਵੀ ਦੁੱਧ ਦੇ ਵਿੱਚ ਪਹਿਲਾਂ ਰੋਟੀਆਂ ਭਿਉਣੀਆਂ ਪੈਂਦੀਆਂ ਗਲਾਸ ਦੁੱਧ ਦੇ ਵਿੱਚ ਤੇ ਫੇਰ ਖਾਂਦਾ ਗਾ। ਜੇ ਊਂ ਪਾ ਦਈਏ ਜਮਾ ਨਹੀਂ ਖਾਂਦਾ। ਲੈ ਖਾ ਲਓ ਭਰਾਵੋ।
ਉਹ ਡਰਦਾ ਦੂਜਾ।
ਕੋਈ ਨਹੀਂ, ਬਾਅਦ ਚ ਖਾ ਲੂਗਾ ਜਦੋਂ ਆਪਾਂ ਉੱਠ ਖੜੇ। ਚਲੋ ਜੀ, ਇਸੇ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ, ਕਿਉਂਕਿ ਫਿਰ ਹੌਲੀ ਹੌਲੀ ਅਪਲੋਡ ਹੋਊਗੀ। ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਕੱਲ ਨੂੰ ਆਏ ਆ ਵੀ ਕੋਸ਼ਿਸ਼ ਕਰਾਂਗੇ ਵੀ ਆਪਾਂ ਟਾਈਮ ਨਾਲ ਹੀ ਆਪਣਾ ਬਲੌਗ ਆ ਜਿਹੜਾ ਆਪਾਂ ਸ਼ੁਰੂ ਕਰ ਸਕੀਏ, ਕਿਉਂਕਿ ਇਸ ਵੇਲੇ ਥੋੜਾ ਫੋਨ ਨਾ ਗਰਮ ਹੋਣ ਲੱਗ ਜਾਂਦਾ। ਇੱਕ ਤਾਂ ਗਰਮੀ, ਟੈਂਪਰੇਚਰ ਬਾਹਲਾ ਜ਼ਿਆਦਾ ਦੱਸਿਆ ਜੀ, ਪੁੱਛੋ ਹੀ ਨਾ। ਤੇ ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਪਲੀਜ਼ ਜਿਹੜੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਤੇ ਬਾਕੀ ਸ਼ੇਅਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।